Sarbjit sangrurvi ਦੀ ਰਚਨਾ। ਦੇਸ਼ ਮੇਰੇ ਦਾ ਸਰਮਾਇਆ ਸਾਰਾ ਸਵਿਸ ਬੈਂਕਾਂ ਵਿੱਚ ਭੇਜ ਦਿੱਤਾ। ਦੇਸ਼ ਮੇਰੇ ਦਾ ਸਾਰਾ ਸਰਮਾਇਆ ਸਵਿਸ ਬੈਂਕਾਂ ਵਿੱਚ ਭੇਜ ਦਿੱਤਾ। ਲੁੱਟ ਲੁੱਟ ਕੇ ਦੇਸ਼ ਮੇਰੇ ਨੂੰ ਕਰ ਕਮਜ਼ੋਰ ਦਿੱਤਾ। ਲੁੱਟ ਲੁੱਟ ਕੇ ਦੇਸ਼ ਮੇਰੇ ਨੂੰ ਕਰ ਕਮਜ਼ੋਰ ਦਿੱਤਾ, ਕਰ ਕਮਜ਼ੋਰ ਦਿੱਤਾ, ਕਰ ਕੁਝ ਹੋਰ ਦਿੱਤਾ, ਕਰ ਕੁਝ ਹੋਰ ਦਿੱਤਾ। ਆਪਣੀਆਂ ਕੁਰਸੀਆਂ ਇਹਨਾਂ ਪੱਕੀਆਂ ਕਰੀਆਂ, ਆਪਣੀਆਂ ਕੁਰਸੀਆਂ ਇਹਨਾਂ ਪੱਕੀਆਂ ਕਰੀਆਂ, ਇਹਨਾਂ ਪੱਕੀਆਂ ਕਰੀਆਂ।